ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਠੀਕ ਠਾਕ ਜੇ? ਬਾਬਿਓ ਆ ਜਾਓ, ਕਰਨੀ ਆ ਤੁਹਾਡੇ ਸਾਰੇ ਭਰਾਵਾਂ ਨਾਲ ਗੱਲਬਾਤ ਅੱਜ। ਆ ਜਿਹੜਾ ਮੁੱਦਾ ਚੱਲ ਰਿਹਾ ਹੁਣ, ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਝੰਡੇ ਵਾਲੀਆਂ ਤਸਵੀਰਾਂ ਜਿਹੜੀਆਂ ਹਿਮਾਚਲ ਦੇ ਵਿੱਚ ਲਾਹੀਆਂ ਜਾ ਰਹੀਆਂ, ਤੇ ਸਾਡੇ ਤਾਂ ਸਾਰੇ ਮਰੀਆਂ ਜ਼ਮੀਰਾਂ ਵਾਲੇ ਹੀ ਆ। ਸਾਡੇ ਤਾਂ ਤਕਰੀਬਨ ਸਾਡੇ ਜਿਹੜੇ ਆ ਪ੍ਰਧਾਨ ਹੋ ਗਏ, ਸਾਡੇ ਜਿਹੜੇ ਆ ਜਥੇਦਾਰ ਹੋ ਗਏ, ਸਾਡੇ ਜਿਹੜੇ ਕੋਈ ਮੰਤਰੀ ਹੋ ਗਏ, ਹੈਂ, ਇਹਨਾਂ ਨੇ ਤਾਂ ਕੋਈ ਮਤਲਬ ਕਿ ਜਵਾਬ ਨਹੀਂ ਹਜੇ ਤੱਕ ਦਿੱਤਾ, ਠੀਕ ਹੈ ਨਾ? ਤੇ ਇਹਨਾਂ ਦਾ ਕੋਈ ਐਂਟੀ ਫਰੰਟ ਦਾ ਕੋਈ ਹੈਗਾ ਵਰੇਸ ਸੰਡਾਲਿਆ, ਉਹਨੇ ਪਤਾ ਕੀ ਆਖਿਆ ਜੇ? ਉਹ ਆਂਹਦਾ ਜਿੱਥੇ ਵੀ ਕਿਤੇ ਵੀ ਪੰਜਾਬ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰ, ਝੰਡੇ ਵਾਲੀਆਂ ਤਸਵੀਰਾਂ ਲੈ ਕੇ ਕੋਈ ਵੀ ਫਿਰਦਾ, ਕਿਤੇ ਵੀ ਫਿਰਦਾ, ਉਹਨੂੰ ਦੇਖਦਿਆਂ ਹੀ ਉੱਥੇ ਗੋਲੀ ਮਾਰ ਦਿਓ। ਉਸ ਬੰਦੇ ਨੇ ਆਖਿਆ, ਉਹਦੀ ਮੇਰੇ ਕੋਲੇ ਆ ਫੋਟੋ ਵੀ ਪਈ ਆ, ਤੇ ਉਸ ਚਵਲ ਨੂੰ ਅਸੀਂ ਜਵਾਬ ਦਿੰਨੇ ਆ। ਤੂੰ ਆਹਨਾ ਨਾ ਗੋਲੀ ਮਾਰ ਦਿਓ, ਆ ਚੱਕ, ਆ ਤੈਨੂੰ ਵਿਖਾਉਣਾ ਮੈਂ, ਇਹ ਆ ਲੈ। ਆ ਮੈਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਤਸਵੀਰ ਲਈ ਆ, ਵੇਖ। ਹੈਗੀ ਤੇਰੇ 'ਚ ਤਾਕਤ ਇੰਨੀ? ਹੈਗੀ ਤੇਰੇ 'ਚ ਤਾਕਤ ਇੰਨੀ? ਆ ਫਿਰ ਮਾਰ ਗੋਲੀ, ਆ ਮਾਰ ਗੋਲੀ, ਆ ਲੈ। ਆ ਪੰਜਾਬ ਦੇ ਵਿੱਚ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਤਸਵੀਰ ਆ ਮੇਰੇ ਹੱਥ ਦੇ ਵਿੱਚ ਆ, ਆ ਵੇਖ ਲਾ। ਆ ਮੇਰੇ ਹੱਥ ਦੇ ਵਿੱਚ ਆ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ, ਤੇ ਮਾਰ ਤੂੰ ਗੋਲੀ। ਤੁਸੀਂ ਗੱਲਾਂ ਵਾਲੇ ਹੋ, ਗੱਲਾਂ ਵਾਲੇ ਹੀ। ਠੀਕ ਆ ਨਾ? ਤੂੰ ਗੱਲਾਂ ਵਾਲਾ, ਤੂੰ ਆਹਨਾ ਵੀ ਜਿਹੜੇ ਝੰਡੇ ਵੇਹਨੇ ਹੋ ਜਿਨ੍ਹਾਂ ਤੇ ਇਹ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀਆਂ ਤਸਵੀਰਾਂ, ਉਸ ਬੰਦੇ ਨੂੰ ਦੇਖਦੇ ਹੀ ਗੋਲੀ ਮਾਰ ਦੋ। ਤੈਨੂੰ ਮੈਂ ਚੈਲੰਜ ਨਾਲ ਇਹ ਗੱਲ ਆਹਨਾ, ਵਰੇਸ ਸੰਡਾਲਿਆ, ਮੈਨੂੰ ਨਹੀਂ ਪਤਾ ਤੂੰ ਕਿੱਥੋਂ ਦਾ ਜਾਂ ਤੂੰ ਕੌਣ ਆ, ਪਰ ਤੈਨੂੰ ਠੋਕਵਾਂ ਜਵਾਬ ਦੇਨਾ। ਮੇਰੇ ਟਰੈਕਟਰ ਦੇ ਉੱਪਰ ਵੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਤਸਵੀਰ ਲੱਗੀ ਆ, ਮੇਰੇ ਘਰ ਦੇ ਉੱਤੇ ਵੀ ਤਸਵੀਰ ਲੱਗੀ ਆ ਸੰਤਾਂ ਦੀ, ਠੀਕ ਆ ਨਾ? ਤੇ ਆ ਮੈਂ ਆਪਣੇ ਹੱਥ 'ਚ ਵੀ ਸੰਤਾਂ ਦੀ ਤਸਵੀਰ ਲੈ ਕੇ ਐਲਾਨ ਕਰਦਾ, ਜੇ ਤੇਰੇ 'ਚ ਇੰਨਾ ਦਮ ਹੈਗਾ ਤੇ ਆ ਜਾ ਸਾਹਮਣੇ, ਆ ਮਾਰ ਮੈਨੂੰ ਗੋਲੀ, ਨਿਕਲ ਬਾਹਰ ਆਪਣੇ ਘਰ 'ਚੋਂ। ਹੈਂ? ਤੈਨੂੰ ਇਹ ਕਿਹਨੇ ਅਧਿਕਾਰ ਦੇਤਾ ਵੀ ਤੂੰ ਸੰਤਾਂ ਦੀ ਤਸਵੀਰ ਵੇਖਦੇ ਜਿਹੜੇ ਸਾਡੇ ਨੌਜਵਾਨ ਉਹਨਾਂ ਨੂੰ ਗੋਲੀ ਮਾਰੋਗੇ ਉਹਨੂੰ ਸਿੱਧੀ? ਆ ਤੇਰਾ ਮੇਰੇ ਕੋਲੇ ਪ੍ਰੂਫ ਪਿਆ ਤੇਰਾ, ਐਵੇਂ ਨਹੀਂ ਬੋਲਿਆ ਮੈਂ, ਮੇਰੇ ਕੋਲੇ ਤੇਰਾ ਪ੍ਰੂਫ ਪਿਆ।
ਠੀਕ ਹੈ ਨਾ? ਤੁਸੀਂ ਵੀਡੀਓ 'ਚ ਬੋਲਦੇ ਹੋ ਜਿਹੜਾ ਤੁਸੀਂ ਸੰਤਾਂ ਪ੍ਰਤੀ ਤੁਸੀਂ, ਹੈਂ, ਜਿਹੜੇ ਸਾਡੇ ਸੰਤਾਂ ਦੇ ਤੁਸੀਂ ਝੰਡੇ ਰੋਲੇ ਆ, ਪੈਰਾਂ 'ਚ ਲਾਹ ਲਾਹ ਕੇ ਤੁਸੀਂ ਉੱਤੇ ਸਿੱਟੇ ਆ, ਤੁਸੀਂ ਹਿਮਾਚਲ ਦੇ ਵਿੱਚ ਤੁਸੀਂ ਜਿਹੜਾ ਗੁੰਡਾਗਰਦੀ ਤੁਸੀਂ ਕੀਤੀ, ਆਪਣਾ ਰਾਜ ਬਣਾ ਛੱਡਿਆ ਤੁਸੀਂ। ਹੈਂ, ਤੁਸੀਂ ਹੁਣ ਐਡੀ ਔਕਾਤ ਤੇ ਆ ਗਏ ਵੀ ਜਿਹੜਾ ਸੰਤਾਂ ਦਾ ਝੰਡਾ ਲਹੂ ਤੇ ਉਹ ਝੰਡੇ ਵਾਲੇ ਬੰਦੇ ਨੂੰ ਤੁਸੀਂ ਜ਼ਖਮੀ ਕਰੋਗੇ, ਮਾਰੋ ਕੁੱਟੋਗੇ, ਤੁਹਾਡੀ ਇੰਨੀ ਜੁਰਤ? ਤੁਸੀਂ ਸਾਡੇ ਸਾਹਮਣੇ ਤਾਂ ਆਓ ਇੱਕ ਵਾਰੀ। ਆਹ ਵੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀਆਂ ਤਸਵੀਰਾਂ ਵਾਲੇ ਝੰਡੇ ਆ ਸਾਡੇ ਕੋਲੇ ਆ, ਹੈ ਹਿੰਮਤ ਤਾਂ ਆਓ ਸਾਹਮਣੇ ਤੁਸੀਂ। ਅਸੀਂ ਸਾਡੇ ਦਿਲਾਂ 'ਚ ਵੀ ਸੰਤਾਂ ਦੀਆਂ ਤਸਵੀਰਾਂ, ਠੀਕ ਹੈ ਨਾ, ਸਾਡੇ ਟਰੈਕਟਰਾਂ ਤੇ ਵੀ ਸੰਤਾਂ ਦੀਆਂ ਤਸਵੀਰਾਂ। ਹਾਂ, ਤੁਸੀਂ ਕਰਦੇ ਹੋ ਤੁਸੀਂ ਇਹ ਕੰਮ ਵੀ ਮਾਰ ਦੋ, ਐ ਕਰ ਦਾਂਗੇ, ਕਰੋ ਤੁਸੀਂ। ਜੇ ਤੁਹਾਡੇ 'ਚ ਇੰਨੀ ਹਿੰਮਤ ਆ ਨਾ, ਨਿਕਲ ਬਾਹਰ ਤੂੰ ਆ, ਫਿਰ ਤੈਨੂੰ ਵਿਖਾਉਣੇ ਆ ਸਿੰਘ ਚੀਜ਼ ਕੀ ਹੁੰਦੀ ਆ। ਠੀਕ ਹੈ ਨਾ? ਤੂੰ ਮੈਦਾਨ 'ਚ ਆ। ਤੂੰ ਇਹ ਗੱਲ ਕਰਦਾ ਵੀ ਜਿਹੜੇ ਨੌਜਵਾਨ ਆ ਪੰਜਾਬ ਦੇ ਵਿੱਚ ਬਹੁ ਗਿਣਤੀ, ਜਿਹੜੇ ਭਿੰਡਰਾਂ ਵਾਲੇ ਨੂੰ ਆਪਣਾ ਸਪੋਰਟਰ ਮੰਨਦੇ ਆ, ਪਿਆਰ ਕਰਦੇ ਆ ਸੰਤਾਂ ਨੂੰ, ਉਹਨੂੰ ਦੇਖਦੇ ਹੀ ਗੋਲੀ ਮਾਰਨ ਦੇ ਆਰਡਰ ਹੋਣੇ ਚਾਹੀਦੇ ਆ। ਕਹਿ ਤਾਂ ਤੂੰ ਦਿੱਤਾ, ਹੁਣ ਆ ਵੀ ਜਾ ਫਿਰ ਤੂੰ। ਤੂੰ ਕਹਿ ਤਾਂ ਨਾ ਇਹ ਗੱਲ, ਤੂੰ ਆ ਵੀ ਜਾ ਨਾ। ਆ ਵੇਖ, ਆ ਵੇਖ ਲਾ, ਆ ਤੈਨੂੰ ਵਾਰ-ਵਾਰ ਵਿਖਾਉਣਾ ਮੈਂ। ਤੂੰ ਕਹਿ ਤਾਂ ਦਿੱਤਾ ਤੇ ਤੂੰ ਆ ਜੀਂ ਹੁਣ। ਜੇ ਤੇਰੇ ਹੁਣ ਪਤਾਲੂਆਂ 'ਚ ਦਮ ਹੈਗਾ ਤੇ ਆ ਜੀਂ, ਨਿਕਲੀਂ ਬਾਹਰ ਤੂੰ ਆ ਜੀਂ। ਤੁਸੀਂ ਚਵਲਾਂ ਹੋ, ਚਵਲਾਂ, ਚਵਲਾਂ ਨਾ ਭੋਰਿਆ ਕਰੋ ਤੁਸੀਂ, ਠੀਕ ਆ ਨਾ? ਆਹ ਸਾਡੇ ਟਰੈਕਟਰਾਂ ਤੇ ਵੀ ਲੱਗੀਆਂ, ਸਾਡੀਆਂ ਗੱਡੀਆਂ ਤੇ ਵੀ ਲੱਗੀਆਂ, ਸਾਡੇ ਘਰਾਂ ਤੇ ਵੀ ਲੱਗੇ ਆ, ਲੱਗੇ ਝੰਡੇ ਆ ਬਾਬੇ ਜਰਨੈਲ ਸਿੰਘ ਦੇ। ਆ ਜਿਆ ਜੇ ਜਿੱਥੇ ਮਰਜ਼ੀ ਤੁਸੀਂ, ਜਿਹੜਾ ਤੁਸੀਂ ਗੰਦ ਪਾਇਆ ਤੁਸੀਂ ਵੱਡਿਆਂ ਨੇ, ਹੈਂ? ਆ ਜੀਂ ਫਿਰ ਤੂੰ। ਇਹ ਤੈਨੂੰ ਵੇਖਣ ਵਾਸਤੇ ਮੈਂ ਸਪੈਸ਼ਲ ਤੈਨੂੰ ਵਿਖਾਇਆ। ਤੇ ਸੋ ਇਹਨਾਂ ਬੰਦਿਆਂ ਦੀ ਮਾਨਸਿਕਤਾ ਵੇਖੋ ਵੀਰੋ ਕਿੰਨੀ ਆ, ਵੀ ਇਹ ਬੰਦੇ ਕਰਨਾ ਕੀ ਚਾਹੁੰਦੇ ਆ, ਵਿਖਾਉਣਾ ਕੀ ਚਾਹੁੰਦੇ ਆ ਦੇਸ਼ ਦੇ ਵਿੱਚ। ਬਿਆਨ ਕਿੱਦਾਂ ਭੜਕਾਊ ਬਿਆਨ ਦੇ ਕੇ ਤੇ ਸਾਡੇ ਪੰਜਾਬ ਨੂੰ ਜਿਹੜੇ ਕਿਸ ਕਿੱਧਰ ਧੱਕਣਾ ਚਾਹੁੰਦੇ ਆ, ਕਿਸ ਅੱਗ ਵੱਲੇ। ਇਹਨਾਂ ਤੋਂ ਬਚੋ ਜਿੰਨੇ ਆ ਸਾਡੇ ਬੰਦੇ, ਠੀਕ ਹੈ ਨਾ? ਇਹ ਗੱਲਾਂ ਤਾਂ ਐ ਕਰਦਾ ਤੇ ਜਿੱਦਣ ਤੂੰ ਕਿਤੇ ਸਿੰਘਾਂ ਦੇ ਹੱਥ ਲੱਗ ਗਿਆ ਨਾ, ਤੂੰ ਉਹ ਵਰੇਸ ਸਡਾਲਿਆ ਕੋਈ ਇਹੋ ਜਿਹਾ ਨਾ ਐਂਟੀ ਫਰੰਟ ਦਾ ਕੋਈ ਅਧਿਅਕਸ਼ ਆ ਕੋਈ ਇਹਨਾਂ ਦਾ, ਪਤਾ ਨਹੀਂ ਕਿਹੜਾ, ਠੀਕ ਹੈ ਨਾ? ਜਿੱਦਣ ਤੂੰ ਸਿੰਘਾਂ ਦੇ ਹੱਥ ਲੱਗ ਗਿਆ, ਇਹ ਵੇਖ ਲੈ ਤੇਰਾ ਮੋਰ ਕਿਹੜੇ ਹਿਸਾਬ ਨਾਲ ਬਣਾਉਂਦੇ ਉਹ ਫਿਰ। ਤੁਹਾਨੂੰ ਤਾਂ ਭੱਜਦਿਆਂ ਨੂੰ ਰਾਹ ਨਹੀਂ ਤੁਹਾਨੂੰ ਲੱਭਦੇ ਤੁਹਾਨੂੰ। ਪਹਿਲ ਤੁਸੀਂ ਕਰਦੇ ਹੋ ਜਾਣ ਬੁੱਝ ਕੇ ਤੁਸੀਂ। ਸਿੱਖ ਕੋਈ ਗਲਤ ਕੰਮ ਨਹੀਂ ਕਰਦਾ ਬਿਲਕੁਲ ਵੀ। ਆ ਖਰੜ ਦੇ ਕੋਲੇ ਕੋਈ ਬੱਸ ਦੀ ਭੰਨ ਤੋੜ ਹੋਈ ਆ, ਉਹ ਪਤਾ ਨਹੀਂ ਕਿਹੜੇ ਬੰਦਿਆਂ ਨੇ ਕੀਤੀ, ਕਿਹਨਾਂ ਨੇ ਕੀਤੀ ਆ, ਕਿਹੜੇ ਬਦਮਾਸ਼ ਆ, ਕਿਵੇਂ ਹੋ ਗਈ। ਉਹ ਬਿਲਕੁਲ ਗਲਤ ਕੀਤੀ। ਸਵਾਰੀਆਂ ਨਾਲ ਭਰੀਆਂ ਬੱਸ ਦੇ ਉੱਤੇ ਗੁਰੂ ਕਾ ਸਿੱਖ ਕਦੇ ਵੀ ਅਟੈਕ ਨਹੀਂ ਕਰਦਾ।
ਕਦੇ ਵੀ ਅਟੈਕ ਨਹੀਂ ਕਰਦਾ ਭਰੀ ਬੱਸ ਦੇ ਉੱਤੇ ਗੁਰੂ ਕਾ ਸਿੱਖ। ਇਹ ਜਿਨ੍ਹਾਂ ਨੇ ਕਰਤੂਤਾਂ ਕੀਤੀਆਂ, ਉਹ ਪਤਾ ਨਹੀਂ ਕੌਣ ਆ, ਕਿਹੜੇ ਆ। ਤੇ ਉਹਨੂੰ ਵਿਖਾ ਕੇ ਤੁਸੀਂ ਕਹਿੰਦੇ ਵੀ ਐਂ ਕਰਤਾ, ਐਂ ਕਰਤਾ। ਗੁਰੂ ਕਾ ਸੱਚਾ ਸੁੱਚਾ ਸਿੱਖ ਇਹੋ ਜਿਹਾ ਕੰਮ ਨਹੀਂ ਕਰਦਾ। ਬਾਕੀ ਜਿਹੜਾ ਤੁਸੀਂ ਇਹ ਕੰਮ ਪਹਿਲਾਂ ਸ਼ੁਰੂ ਕੀਤਾ, ਸਾਡੇ ਸੰਤਾਂ ਦੀ ਛੱਡੋ, ਸਾਡੇ ਜਿਹੜੇ ਨਿਸ਼ਾਨ ਸਾਹਿਬ ਆ ਤੁਸੀਂ ਉਹ ਵੀ ਲਾਹੇ ਆ। ਤੇ ਉਹ ਜਿਹੜਾ ਹੋਟਲ ਮਾਲਕ ਆ, ਹੈਂ, ਜਿਹਦਾ ਨਾਂ ਅਮਨ ਸੂਦ ਆ, ਜੇ ਮੈਂ ਗਲਤ ਨਾ ਹੋਵਾਂ, ਹੈਂ, ਹਿਮਾਚਲ ਮਣੀਕਰਨ ਸਾਹਿਬ ਦੇ ਰਸਤੇ ਜਿਹਦਾ ਹੋਟਲ ਆ, ਠੀਕ ਆ ਕਿ ਨਹੀਂ? ਤੁਹਾਨੂੰ ਆ ਨਾ ਵੀ ਤੂੰ ਜਿਹੜਾ ਕਰਤੂਤ ਤੂੰ ਘੋਲੀ ਆ ਨਾ, ਸਾਰਿਆਂ ਨੂੰ ਪਤਾ। ਹੁਣ ਤੂੰ ਮਾਫੀਆਂ ਤੇ ਵੀ ਆਇਆ ਜਾਂ ਤੂੰ ਐਂ ਕਰਦਾ ਹੁਣ ਤੂੰ। ਉਹ ਸਾਡੇ ਵਾਲਾ ਇੱਕ ਹੈਗਾ ਸਿੱਖ, ਸਿੱਖ ਤਾਂ ਨਹੀਂ ਅਸੀਂ ਉਹਨੂੰ ਕਹਿ ਸਕਦੇ, ਕਰਤੂਤਾਂ ਪੁੱਠੀਆਂ ਹੀ ਹੁੰਦੀਆਂ। ਉਹ ਜਾ ਕੇ ਉਹਦੇ ਨਾਲ ਇੰਟਰਵਿਊ ਕਰਨ ਡਿਆ ਸੀ ਕਿ ਇਹ ਵੀ ਸਾਡਾ ਭਰਾ ਹੀ ਆ, ਇਹ ਵੀ ਭਰਾ ਨੂੰ ਇਹਨੇ ਐ ਨਹੀਂ ਕੀਤਾ, ਐ ਨਹੀਂ ਕੀਤਾ। ਅਸੀਂ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਆਂ ਤੇ ਮੰਨਦੇ ਰਵਾਂਗੇ, ਸਾਡੇ ਦਿਲਾਂ 'ਚ ਵਸਦਾ ਸੀ, ਵਸਦੇ ਰਿਹਾ ਉਹ। ਠੀਕ ਹੈ ਨਾ? ਕੋਈ ਮਾਈ ਦਾ ਲਾਲ ਨਹੀਂ ਜੰਮਿਆ ਜਿਹੜਾ ਸਾਡੇ ਦਿਲਾਂ 'ਚੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੱਢ ਲੂਗਾ। ਠੀਕ ਹੈ ਨਾ? ਤੁਸੀਂ ਕੁਛ ਕੁ ਲੋਕਾਂ ਨੇ ਪਾਇਆ ਗੰਦ ਬਾਹਲਾ। ਤੁਸੀਂ ਹਰ ਸਾਲ ਸਾਡੇ ਹਜ਼ਾਰਾਂ ਸਿੱਖ ਮਣੀਕਰਨ ਸਾਹਿਬ ਨੂੰ ਜਾਂਦੇ ਆ ਦਰਸ਼ਨ ਇਸ਼ਨਾਨਾਂ ਨੂੰ, ਗੁਰਦੁਆਰਾ ਸਾਹਿਬ ਨੂੰ, ਤੁਸੀਂ ਰਾਹ 'ਚ ਰੋਕ ਕੇ ਉਹਨਾਂ ਨੂੰ ਤੁਸੀਂ ਜਾਣ ਬੁੱਝ ਕੇ ਜਲੀਲ ਕਰਕੇ ਕੁੱਟਦੇ ਹੋ, ਮਾਰਦੇ ਹੋ, ਗਾਲਾਂ ਕੱਢਦੇ ਹੋ, ਤੁਸੀਂ ਨਿਸ਼ਾਨ ਸਾਹਿਬ ਤੁਸੀਂ ਲਾਹੁਣੇ ਉੱਤੋਂ। ਤੇ ਮੈਂ ਸਾਡੀ ਪੰਜਾਬ ਸਰਕਾਰ, ਮਾਨ ਸਰਕਾਰ ਹੈ ਤਾਂ ਇਹਨਾਂ ਨੂੰ ਵੀ ਚਾਹੀਦਾ ਵੀ ਹੱਕ 'ਚ, ਪਰ ਇਹਨਾਂ ਨੇ ਇਹ ਸਿੱਖ ਖੋਂ ਦੇ ਹੱਕ 'ਚ ਕਿੱਥੇ ਖਲੋਣਾ? ਅੱਗੇ ਸਾਡੇ ਬੰਦੇ ਜੇਲ੍ਹਾਂ 'ਚ ਸਿੱਟੇ ਪਏ ਆ। ਹਾਂਜੀ, ਗੁਰਸੇਵਕ ਸਿੰਘ ਖਾਲਸਾ, ਅਮਨ ਸੂਦ, ਹਾਂ, RSS ਦਾ ਇਹ ਹੈਗਾ ਬੰਦਾ, ਅਮਨ ਸੂਦ ਹੀ ਆ। ਤੇ ਇਹ ਬੜਾ ਬੁੜਕਦਾ ਸੀ ਚਾਰ ਕੁ ਦਿਨ ਪਹਿਲਾਂ, ਮੈਂ ਕਰ ਦੂੰ, ਤੇਰੇ ਤੋਂ ਕੱਖ ਨਹੀਂ ਹੋਣਾ ਅਮਨ ਸੂਦ, ਕੱਖ ਵੀ ਤੇਰੇ ਤੋਂ ਨਹੀਂ ਹੋਣਾ। ਹਾਂ, ਪਹਾੜੀ ਤੋਂ ਹੇਠਾਂ ਮੁੜ ਕੇ ਤੂੰ ਮੈਦਾਨੀ ਥਾਂ 'ਚ ਹੀ ਆਉਣਾ ਤੂੰ, ਪੰਜਾਬ 'ਚ ਹੀ ਮੁੜ ਕੇ। ਉਹ ਪਹਾੜਾਂ 'ਚ ਉੱਤਰ ਕੇ ਤੂੰ, ਪਹਾੜਾਂ 'ਚ ਉੱਤਰ ਕੇ ਤੁਸੀਂ ਆਉਣਾ ਤੇ ਹੇਠਾਂ ਨਹੀਂ ਹੁੰਦਾ। ਸਿੰਘ ਕਦੇ ਵੀ ਪਹਿਲ ਨਹੀਂ ਕਰਦਾ, ਦੂਜ ਛੱਡਦਾ ਨਹੀਂ। ਇਸ ਲਈ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਹਿਮਾਚਲ ਸਰਕਾਰ ਨੂੰ ਬੇਨਤੀ ਕਰਦਾ, ਜਿਹੜੇ ਇਹ ਪਾਲਤੂ RSS ਦੇ ਤੁਹਾਡੇ ਬੰਦੇ ਛੱਡੇ ਆ, ਠੀਕ ਹੈ ਕਿ ਨਹੀਂ, ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜਿਹੜੇ ਸਾਡੇ ਨੌਜਵਾਨਾਂ ਦੇ ਉੱਪਰ ਉਹ ਨਿਸ਼ਾਨ ਸਾਹਿਬ, ਗੁਰੂਆਂ ਦੇ ਝੰਡੇ ਜਿਹੜੇ ਆ, ਸਾਡੇ ਜਿਹੜਾ ਆਈਡਲ ਆ ਸਾਡਾ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਦੇ ਲਾਹੇ ਜਾ ਰਹੇ ਆ ਤੇ ਸ਼ਰੇਆਮ ਇਹਨਾਂ ਨੇ ਉੱਥੇ ਲਾਹ ਕੇ ਪੈਰਾਂ ਤੱਕ 'ਚ ਵੀ ਰੋਲੇ ਆ। ਇਸ ਲਈ ਸਿੱਖ ਕਿਸੇ ਨਾਲ ਵੀ ਪਹਿਲਾਂ ਧੱਕਾ ਨਹੀਂ ਕਰਦਾ, ਬਾਅਦ 'ਚ ਬਰਦਾਸ਼ਤ ਨਹੀਂ ਕਰਦਾ ਕਿਸੇ ਗੱਲ ਨੂੰ ਵੀ। ਤੇ ਇਸ ਲਈ ਬਾਅਦ ਦੇ ਵਿੱਚ ਸਿੱਖਾਂ ਨੂੰ ਟੈਗ ਜਿਹੜਾ ਲਾਇਆ ਜਾਂਦਾ, ਤੁਹਾਨੂੰ ਪਤਾ ਗਰਮ ਖਿਆਲੀ ਦੇ ਲਾਏ ਜਾਂਦੇ, ਗਰਮ ਖਿਆਲੀ ਬੰਦੇ ਆ ਉਹ ਆ। ਸੋ ਸਾਰੇ ਭਰਾ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਮੇਰੇ ਭਰਾ, ਤੁਸੀਂ ਜਿੰਨੇ ਵੀ ਨਾਲ ਜੁੜੇ ਹੋ ਤੁਸੀਂ।
ਇਹ ਸਪੈਸ਼ਲੀ ਮੈਂ ਉਸ ਬੰਦੇ ਨੂੰ ਵਾਰਨਿੰਗ ਦਿੱਤੀ ਆ ਜਿਹੜਾ ਇਹਨਾਂ ਦਾ ਐਂਟੀ ਫਰੰਟ ਦਾ ਕੋਈ ਪ੍ਰਧਾਨ ਬਣਿਆ ਫਿਰਦਾ, ਵਰੇਸ ਛਡਾਲਿਆ ਕੋਈ, ਠੀਕ ਆ ਨਾ, ਜਿਹੜਾ ਕੈਮਰਿਆਂ ਦੇ ਮੂਹਰੇ ਭੁੱਬ ਭੁੱਬ ਕੇ ਤੇ ਮਾਈਕਾਂ ਦੇ ਮੂਹਰੇ ਭੁੱਬ ਭੁੱਬ ਕੇ ਆਪਣੇ ਆਪ ਨੂੰ ਸ਼ੇਰ ਖਵਾਉਂਦਾ, ਠੀਕ ਆ ਕਿ ਨਹੀਂ? ਹਿੰਮਤ ਤਾਂ ਤੇਰੇ ਐ, ਤੂੰ ਲੋਕਾਂ ਨੂੰ ਆਨਾ ਵੀ ਉਹਨਾਂ ਨੂੰ ਗੋਲੀ ਮਾਰਦੇ ਜਾਂ ਫਲਾਣੇ ਨੂੰ ਹੁਕਮ, ਤੇ ਜੇ ਹਿੰਮਤ ਹੈਗੀ ਤਾਂ ਤੂੰ ਸਾਹਮਣੇ ਆ ਵੀ ਵੇਖੀਏ ਤੇਰੇ ਪੱਟਾਂ 'ਚ ਕਿੰਨਾ ਕੁ ਦਮ ਆ। ਸੋ ਇੰਨੀਆਂ ਕੁ ਗੱਲਾਂ ਕਰਦਾ ਮੈਂ ਖਿਮਾ ਦਾ ਜਾਚਕ ਆ ਬਾਈ। ਸੋ ਸਾਰੇ ਭਰਾ ਜਰੂਰ ਵੀਡੀਓ ਨੂੰ ਸ਼ੇਅਰ ਕਰਕੇ ਤੇ ਗਾਂਹ ਦੀ ਗਾਂਹ ਪਹੁੰਚਾ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ ਤੇ ਜਿੰਦਾਬਾਦ ਰਹਿਣਗੇ।